ਹਾਂਜੀ ਮਿੱਤਰੋ, ਕੀ ਹਾਲ ਆ? ਆਪਾਂ ਅੱਜ ਬੜੇ ਟਾਈਮ ਬਾਅਦ ਵੀਡੀਓ ਪਾਉਣ ਜਾ ਰਹੇ ਹਾਂ ਫੇਰ। ਪਹਿਲਾਂ ਆਪਾਂ ਖਾਸਾ ਟਾਈਮ ਇੰਡੀਆ ਚਲੇ ਗਏ ਸੀ। ਇੰਡੀਆ ਤੋਂ ਬਾਅਦ ਫੇਰ ਅਸੀਂ ਆਏ ਹਾਂ ਵਾਪਸ ਕੈਨੇਡਾ। ਇੰਡੀਆ ਦੇ ਵਿੱਚ ਟਾਈਮ ਹੀ ਨਹੀਂ ਲੱਗਿਆ ਵੀਡੀਓ ਪਾਉਣ ਦਾ, ਉੱਥੇ ਬਸ ਕੰਮਾਂ ਕਾਰਾਂ 'ਚ ਉਲਝ ਰਹੇ। ਉਦੋਂ ਬਾਅਦ ਚ ਆ ਗਏ ਆਪਾਂ ਸਰੀ। ਸਰੀ ਦੀ ਫੇਰ ਤੁਹਾਨੂੰ ਕਹਾਣੀ ਆਪਾਂ ਹੌਲੀ ਹੌਲੀ ਅਗਲੇ ਵਲੌਗਾਂ 'ਚ ਦੱਸਾਂਗੇ ਵੀ ਸਰੀ ਦਾ ਕੀ ਸਿਸਟਮ ਆ, ਕੰਮ ਕੁਮ ਉੱਥੇ ਕਿਵੇਂ ਆ, ਉਹ ਵੀ ਆਪਾਂ ਦੱਸਦੇ ਜਾਵਾਂਗੇ ਵਲੌਗ ਦੇ ਵਿੱਚ। ਪਰ ਹੁਣ ਜਿਹੜਾ ਮੇਨ ਮੁੱਦਾ ਵੀ ਆਪਾਂ ਜਦੋਂ ਪਹਿਲਾਂ ਵੀਡੀਓ ਪਾਉਂਦੇ ਹੁੰਦੇ ਸੀ, ਉਹ 'ਚ ਦੱਸਦੇ ਸੀ ਵੀ ਬੰਦ ਹੋਣ ਵਾਲਾ ਕਨੇਡਾ ਭਾਈ, ਬੰਦ ਹੋਣ ਵਾਲਾ, ਆਪਦਾ ਹਿਸਾਬ ਨਾਲ ਚੱਲੋ ਵੀ ਉਸ ਹਿਸਾਬ ਨਾਲ ਹਨਾ ਆਪਦੀ ਫਾਈਲਾਂ ਲਾਓ ਜਾਂ ਨਾ ਲਾਓ। ਆਪਾਂ ਇਹ ਚੀਜ਼ ਦੱਸਦੇ ਸੀ ਚੈਨਲ ਤੇ ਹਨਾ, ਤੇ ਕਈਆਂ ਨੇ ਫੋਲੋ ਕਰਿਆ ਤੇ ਉਹਨਾਂ ਦੇ ਪੈਸੇ ਪੂਸੇ ਬਚ ਵੀ ਗਏ, ਕਈਆਂ ਨੇ ਨਹੀਂ ਕਰਿਆ ਉਹਨਾਂ ਦੇ ਲੱਗ ਗਏ ਹੋਣਗੇ, ਕਈਆਂ ਦੇ ਕਈਆਂ ਦਾ ਵਿੱਚ ਹਜੇ ਵੀ ਕੰਮ ਅੜਿਆ ਹੋਊਗਾ। ਚਲੋ ਹੁਣ ਆਪਾਂ ਇੱਥੇ ਹੁਣ ਦੱਸਦੇ ਹਾਂ ਮੇਨ ਸੋਲੂਸ਼ਨ ਕੀ ਕਰਨਾ, ਵੀ ਪੀਆਰ ਵਾਲੇ ਦੱਸਦੇ ਹਾਂ ਵੀ ਕਿਵੇਂ ਪੀਆਰ ਹੋਣਾ ਕਨੇਡਾ ਦੇ ਵਿੱਚ ਹੁਣ, ਜੋ ਕਿ ਬਹੁਤ ਹੀ ਔਖਾ ਹੋ ਚੁੱਕਿਆ ਮਿੱਤਰੋ ਇੱਥੇ ਅੱਜ ਕੱਲ੍ਹ ਪੀਆਰ ਹੋਣਾ। ਪਹਿਲਾਂ ਦਾ ਪੀਆਰ ਪਹਿਲਾਂ ਵੀ ਈਜ਼ੀ ਨਹੀਂ ਸੀ, ਪਰ ਹੁਣ ਉਦੋਂ ਵੀ ਔਖਾ ਹੋ ਗਿਆ। ਹੁਣ ਜਿਹੜੇ ਬੰਦੇ ਪੀਆਰ ਹੋ ਰਹੇ ਨੇ ਉਹਨਾਂ ਦੀ ਲਿਸਟ ਬਣਾ ਕੇ ਲਿਆਏ ਆਪਾਂ, ਇਹ ਸਾਰੀ ਆਪਾਂ ਤੁਹਾਨੂੰ ਵੀਡੀਓ ਦੇ ਵਿੱਚ ਦੱਸਦੇ ਆਂ। ਤੇ ਚਲੋ ਜੀ ਸ਼ੁਰੂ ਕਰਦੇ ਆਂ ਵੀਡੀਓ। ਹਾਂਜੀ, ਅੱਜ ਕੱਲ੍ਹ ਜਿਹੜਾ ਹਨਾ ਰਹਿ ਗਿਆ ਇੱਕ ਦੋ ਰਸਤੇ ਹੀ ਰਹਿ ਗਏ ਜਿਹੜੇ ਪੀਆਰ ਤੱਕ ਪਹੁੰਚਦੇ ਨੇ, ਪਰ ਉਹਨਾਂ ਰਸਤਿਆਂ ਦੇ ਵੀ ਅੱਗੇ ਛੋਟੇ ਛੋਟੇ ਹੋਰ ਦਰਵਾਜ਼ੇ ਨੇ ਜਿਨ੍ਹਾਂ ਰਾਹੀਂ ਤੁਸੀਂ ਪੀਆਰ ਹੋ ਸਕਦੇ ਹੋ। ਸਾਰਿਆਂ ਨਾਲੋਂ ਪਹਿਲਾਂ ਤਾਂ ਆਪਾਂ ਹੈਲਥ ਕੇਅਰ ਦੀ ਗੱਲ ਕਰਾਂਗੇ ਵੀ ਹੈਲਥ ਕੇਅਰ 'ਚ ਜੇ ਬੰਦੇ ਦਾ ਮੈਡੀਕਲ ਬੈਕਗ੍ਰਾਉਂਡ ਵੀ ਨਾ ਹੋਵੇ ਹਨਾ, ਵੀ ਉਹ ਬੰਦਾ ਹੈਲਥ ਕੇਅਰ 'ਚ ਕਿਵੇਂ ਜਾ ਸਕਦਾ ਗਾ। ਉਹ ਬੰਦੇ ਵਾਸਤੇ ਆਪਾਂ ਸਾਰੀਆਂ ਅੱਜ ਲੱਭ ਕੇ ਲਿਆਏ ਆ ਸਾਰਾ ਕੰਮ ਵੀ ਕਿਵੇਂ ਮਿਲੂਗਾ ਉਹਨੂੰ, ਕਿਹੜੇ ਕੋਰਸ ਕਰਨੇ ਪੈਣਗੇ ਤੇ ਕਿਵੇਂ ਕੀ ਕੀ ਕਰਕੇ ਗਾਹਾਂ ਪੀਆਰ ਕਿਹੜੀ ਜੌਬ ਟਾਈਟਲ ਨਾਲ ਉਹਨਾਂ ਨੂੰ ਮਿਲੂਗੀ। ਹੈਲਥ ਕੇਅਰ ਦੇ ਵਿੱਚ ਮਿੱਤਰੋ ਆ ਜਾਂਦੀਆਂ ਨੇ ਨਰਸਾਂ। ਨਰਸਿੰਗ ਦਾ ਕੋਰਸ ਤੁਹਾਨੂੰ ਪਤਾ ਹੀ ਹੈ ਵੀ ਇੱਥੇ ਆ ਕੇ ਕਰਨਾ ਪੈਂਦਾ, ਥੋੜ੍ਹਾ ਜਿਹਾ ਟਫ ਹੁੰਦਾ, ਪਰ ਉਹ ਕਰਨ ਦੇ ਨਾਲ ਤੁਹਾਡੇ ਪੀਆਰ ਦੇ ਰਾਹ ਖੁੱਲ੍ਹ ਜਾਂਦੇ ਨੇ। ਨਰਸਾਂ ਤੋਂ ਬਾਅਦ ਜੇ ਤੁਸੀਂ ਇਹ ਵੀ ਤੁਹਾਨੂੰ ਔਖਾ ਲੱਗਦਾ ਹੈਗਾ, ਫਿਰ ਤੁਸੀਂ ਕਰ ਸਕਦੇ ਹੋ ਚਾਈਲਡ ਕੇਅਰ ਵਾਲਾ। ਚਾਈਲਡ ਕੇਅਰ ਵੀ ਹੈਲਥ ਕੇਅਰ ਦੇ ਵਿੱਚ ਹੀ ਆ ਜਾਂਦਾ, ਉਹਦੇ ਵਿੱਚ ਵੀ ਪੀਆਰ ਆਉਣ ਵਾਲੇ ਸਮੇਂ 'ਚ ਖੁੱਲ੍ਹਣੀਆਂ ਨੇ। ਫਿਰ ਆ ਜਾਂਦਾ ਏਜ ਕੇਅਰ ਵਾਲੇ ਬੰਦੇ, ਉਹਦੇ ਵਿੱਚ ਵੀ ਪੀਆਰਾਂ ਖੁੱਲ੍ਹਣ ਦੇ ਪੂਰੇ ਪੂਰੇ ਚਾਂਸ ਨੇ ਵੀ ਆਉਣ ਵਾਲੇ ਸਮੇਂ 'ਚ ਉਹਦੇ 'ਚ ਵੀ ਪੀਆਰਾਂ ਖੁੱਲ੍ਹਣਗੀਆਂ। ਫਿਰ ਆ ਜਾਂਦਾ ਸਟੀਰਲ ਪ੍ਰੋਸੈਸਿੰਗ ਯੂਨਿਟ ਵਾਲੇ। ਇਹ ਕੀ ਹੁੰਦੇ ਆ? ਟੈਕਨੀਸ਼ੀਅਨ ਹੁੰਦੇ ਆ ਮਿੱਤਰੋ, ਜਿਹੜੇ ਕਿ ਆਪਰੇਸ਼ਨ ਥੀਏਟਰ ਤੋਂ ਪਹਿਲਾਂ ਨਾ ਜਿਹੜਾ ਵੀ ਉਹਨਾਂ ਦਾ ਡਾਕਟਰ ਆਪਣਾ ਆਪਰੇਸ਼ਨ ਕਰਨ ਵਾਸਤੇ ਸਮਾਨ ਯੂਜ਼ ਕਰਦੇ ਆ, ਉਹ ਸਮਾਨ ਨੂੰ ਉਹਦੇ ਨਾਲ ਆਪਣਾ ਸੈਨੀਟਾਈਜ਼ ਕਰਦੇ ਆ, ਸੈਨੀਟਾਈਜ਼ ਕਰਦੇ ਆ, ਧੋਂਦੇ ਆ, ਜਾਣੀ ਵਧੀਆ ਤਰੀਕੇ ਨਾਲ ਸੈਨੀਟਾਈਜ਼ ਕਰਕੇ ਫੇਰ ਵਰਤਿਆ ਜਾਂਦਾ ਗਾ। ਉਹਦੀ ਵੀ ਅੱਜ ਕੱਲ੍ਹ ਬਹੁਤ ਕਮੀ ਆਈ ਹੋਈ ਆ। ਉਹਦਾ ਵੀ ਕੋਰਸ ਤੁਹਾਨੂੰ ਜਦੋਂ ਤੁਸੀਂ ਜਾ ਕੇ ਨੈੱਟ ਤੇ ਸਰਚ ਕਰੋਗੇ ਮਿਲ ਜੂਗਾ, ਤੇ ਉਹਦਾ ਕੋਰਸ ਵੀ ਕੋਈ ਬਾਹਲਾ ਲੰਬਾ ਚੌੜਾ ਨਹੀਂ ਹੁੰਦਾ, ਛੇ ਕੁ ਮਹੀਨਿਆਂ ਦਾ ਹੁੰਦਾ ਗਾ, ਉਦੋਂ ਵੀ ਘੱਟ ਦਾ ਮਿਲ ਜਾਂਦਾ ਜੇ ਤੁਸੀਂ ਵਧੀਆ ਰਿਸਰਚ ਕਰੋ ਤੇ ਇਹਨੂੰ ਤੁਸੀਂ ਜਾ ਕੇ ਚੈੱਕ ਕਰ ਸਕਦੇ ਹੋ ਨੈੱਟ ਤੇ ਵੀ ਕਿਵੇਂ ਤੁਸੀਂ ਇਹ ਕੋਰਸ ਕਰਨਾ। ਇਹਦੇ ਵਿੱਚ ਵੀ ਆਉਣ ਵਾਲੇ ਸਮੇਂ 'ਚ ਪੀਆਰ ਹੋਣ ਦੇ ਫੁੱਲ ਫੁੱਲ ਚਾਂਸ ਹੀ ਨੇ, ਕਿਉਂਕਿ ਇਹ ਵੀ ਬਹੁਤ ਘੱਟ ਆ, ਕਿਉਂਕਿ ਆਪਰੇਸ਼ਨ ਜ਼ਿਆਦਾ ਹੁੰਦੇ ਨੇ ਤੇ ਉਹਨਾਂ ਦੀ ਤਿਆਰੀ ਕਰਨ ਵਾਲੇ ਬੰਦੇ ਘੱਟ ਨੇ, ਡਾਕਟਰ ਤਾਂ ਚਲੋ ਹੈ ਹੀ ਘੱਟ। ਤੇ ਉਦੋਂ ਬਾਅਦ ਆ ਜਾਂਦੇ ਨੇ ਲੈਬ ਟੈਕਨੀਸ਼ੀਅਨ। ਜਿਹੜੇ ਵੀ ਲੈਬ ਦਾ ਕੰਮ ਕਰਨਾ ਜਾਣਦੇ ਆ ਜਾਂ ਲੈਬ ਦਾ ਕੋਈ ਵੀ ਉਹਨਾਂ ਨੂੰ ਆਉਂਦਾ ਗਾ, ਉਹ ਇੱਥੇ ਬਹੁਤ ਛੇਤੀ ਪੱਕੇ ਹੁੰਦੇ ਨੇ। ਜੇ ਤੁਸੀਂ ਲੈਬ ਦਾ ਕੰਮ ਨਹੀਂ ਜਾਣਦੇ ਤਾਂ ਤੁਸੀਂ ਇੱਥੇ ਲੈਬ ਦਾ ਕੋਰਸ ਵੀ ਕਰ ਸਕਦੇ ਹੋ, ਲੈਬ ਟੈਕਨੀਸ਼ੀਅਨ ਦਾ, ਤੇ ਉਹ ਕੋਰਸ ਕਰਕੇ ਹੌਲੀ ਹੌਲੀ ਆਉਣ ਵਾਲੇ ਸਮੇਂ 'ਚ ਤੁਸੀਂ ਪੀਆਰ ਹੋ ਸਕਦੇ ਹੋ, ਕਿਉਂਕਿ ਆਉਣ ਵਾਲੇ ਸਮੇਂ ਦੇ ਵਿੱਚ ਹੈਲਥ ਕੇਅਰ 'ਚ ਬਹੁਤ ਜ਼ਿਆਦਾ ਪੀਆਰਾਂ ਹੋਣਗੀਆਂ। ਫਿਰ ਮਿੱਤਰੋ ਆ ਜਾਂਦਾ ਜੋ ਵੀ ਬੰਦਾ ਫਾਰਮਾਸਿਸਟ ਆ, ਜਿਵੇਂ ਕੋਈ ਫਾ ਆਪਣੇ ਮੈਡੀਕਲ ਤੇ ਲੱਗਿਆ ਬੰਦਾ ਹਨਾ, ਜਿਹਨੂੰ ਮੈਡੀਕਲ ਦੀ ਦਵਾਈਆਂ ਦੀ ਨੌਲੇਜ ਆ, ਉਹਦੇ ਵਾਸਤੇ ਵੀ ਕੋਰਸ ਹੁੰਦਾ ਹੈਗਾ। ਜੇ ਤੁਸੀਂ ਉਹ ਵਾਲਾ ਕੰਮ ਕਰਕੇ ਆਉਂਗੇ ਵੀ ਉਹ ਵਾਲਾ ਕੋਰਸ ਕਰਕੇ ਆਉਂਗੇ, ਫੇਰ ਵੀ ਤੁਹਾਡੇ ਬਹੁਤ ਜ਼ਿਆਦਾ ਚਾਂਸ ਆ ਤੁਸੀਂ ਇੱਥੇ ਪੱਕੇ ਹੋਵੋਗੇ, ਕਿਉਂਕਿ ਉਹ ਵਾਲੇ ਕੋਰਸ ਦੇ ਵਿੱਚ ਬਹੁਤ ਘੱਟ ਲੋਕ ਨੇ ਜਿਨ੍ਹਾਂ ਨੂੰ ਇਹ ਕੋਰਸ ਬਾਰੇ ਪਤਾ ਹੈਗਾ, ਪਰ ਕਰਦੇ ਨੇ ਬਹੁਤ ਘੱਟ ਕਰਦੇ ਨੇ। ਜੇ ਤੁਸੀਂ ਇੰਡੀਆ ਤੋਂ ਬੀ ਫਾਰਮੇਸੀ ਜਾਂ ਡੀ ਫਾਰਮੇਸੀ ਕਰੀ ਹੋਈ ਆ, ਫਿਰ ਤੁਹਾਡੇ ਇੱਥੇ ਹੋਰ ਜ਼ਿਆਦਾ ਚਾਂਸ ਵੱਧ ਜਾਂਦੇ ਨੇ, ਕਿਉਂਕਿ ਮੋਸਟਲੀ ਸਾਲਟ ਸੇਮ ਹੀ ਹੁੰਦੇ ਨੇ ਦਵਾਈਆਂ ਦੇ। ਫੇਰ ਮਿੱਤਰੋ ਕੰਸਟਰਕਸ਼ਨ ਦੇ ਵਿੱਚ ਆ ਜਾਂਦਾ। ਕੰਸਟਰਕਸ਼ਨ ਦੇ ਵਿੱਚ ਜਿਹੜੇ ਘਰ ਕੋਈ ਘਰ ਬਣਾਉਂਦੇ ਨੇ ਹਨਾ, ਜਿਹੜੇ ਮੋਸਟਲੀ ਘਰ ਬਣਾਉਂਦੇ ਨੇ, ਉਹਨਾਂ ਦੇ ਵਿੱਚ ਸਟੀਲ ਫਰੇਮਰ ਹੁੰਦੇ ਆ ਜਿਹੜੇ, ਉਹ ਬਹੁਤ ਕੰਮ ਔਖਾ ਹੁੰਦਾ, ਉਹ ਆਮ ਕਰਕੇ ਲੋਕ ਨਹੀਂ ਕਰਦੇ। ਉਹਦੇ ਵਿੱਚ ਆਉਣ ਵਾਲੇ ਸਮੇਂ 'ਚ ਪੀਆਰਾਂ ਈਜ਼ੀ ਹੋਣਗੀਆਂ। ਪਰ ਜੇ ਤੁਸੀਂ ਸਮਝਦੇ ਹੋ ਵੀ ਤੁਸੀਂ ਟੇਪਿੰਗ ਕਰਕੇ ਜਾਂ ਕੋਈ ਮੱਡ ਮੁੱਡ ਲਾ ਕੇ ਮਾੜਾ ਮੋਟਾ ਡਰਾਈਵ ਵਾਲਾ ਦਾ ਕੰਮ ਕਰਕੇ ਪੀਆਰ ਹੋ ਜਾਓਗੇ, ਉਹਦੇ ਵਿੱਚ ਔਖਾ ਹੈਗਾ ਮਿੱਤਰੋ, ਕਿਉਂਕਿ ਉਹ ਹਰੇਕ ਹੀ ਕਰ ਰਿਹਾ ਅੱਜ ਕੱਲ੍ਹ। ਜੇ ਤੁਸੀਂ ਕਰਨਾ ਚਾਹੁੰਦੇ ਹੋ ਤਾਂ ਕੋਈ ਇੱਕ ਸਪੈਸੀਫਿਕ ਕੰਮ ਕਰੋ, ਜਿਵੇਂ ਕਿ ਇਲੈਕਟ੍ਰੀਸ਼ੀਅਨ, ਪਲੰਬਰ, ਉਹਦੇ ਵਿੱਚ ਪੀਆਰਾਂ ਦੇ ਡਰਾਅ ਆਉਣ ਦੇ ਚਾਂਸ ਜ਼ਿਆਦਾ ਨੇ, ਕਿਉਂਕਿ ਉਹਨਾਂ ਦਾ ਡਰਾਅ ਅਲੱਗ ਤੋਂ ਆਉਂਦੇ ਨੇ। ਹੁਣ ਜਦੋਂ ਉਹਨਾਂ ਦੇ ਡਰਾਅ ਅਲੱਗ ਤੋਂ ਆਉਂਦੇ ਨੇ ਤਾਂ ਉਹਨਾਂ ਦੇ ਵਿੱਚ ਨਾਮ ਤੁਹਾਡਾ ਆ ਸਕਦਾ ਹੈ। ਜਾਂ ਤਾਂ ਫਿਰ ਤੁਸੀਂ ਪਰਫੈਕਟ ਇੱਕ ਕੰਮ 'ਚ ਪਰਫੈਕਟ ਹੋਵੋ, ਫਿਰ ਤੁਹਾਡੇ ਪੀਆਰ ਦੇ ਚਾਂਸ ਬਹੁਤ ਜ਼ਿਆਦਾ ਵੱਧ ਜਾਂਦੇ ਨੇ। ਮੰਨ ਲਓ ਜੇ ਤੁਸੀਂ ਬਾਹਰ ਫੈਂਸਿੰਗ ਲਾਉਣ ਦਾ ਕੰਮ ਕਰਦੇ ਹੋ ਤਾਂ ਤੁਸੀਂ ਫੈਂਸਿੰਗ 'ਚ ਹੀ ਪੱਕੇ ਵਧੀਆ ਹੋਣੇ ਚਾਹੀਦੇ ਹੋ, ਫਿਰ ਜਾ ਕੇ ਕਿਤੇ ਤੁਹਾਡਾ ਡਰਾਅ 'ਚ ਨਾਮ ਆਉਂਦਾ ਹੈਗਾ। ਜੇ ਤੁਸੀਂ ਸਟੀਲ ਫਰੇਮਰ ਹੋ, ਸਟੀਲ ਫਰੇਮਰ ਦੇ ਵਿੱਚ ਤੁਹਾਡਾ ਪ੍ਰੋਪਰ ਨਾਮ ਵਧੀਆ, ਤੁਹਾਡੇ ਕੋਲ ਰੈੱਡ ਸੀਲ ਲਾਇਸੈਂਸ ਸਾਰਾ ਕੁਝ ਹੋਣਾ ਚਾਹੀਦਾ, ਫਿਰ ਜਾ ਕੇ ਕਿਤੇ ਤੁਹਾਡਾ ਪੀਆਰ ਦਾ ਬਣਦਾ ਗਾ ਚਾਂਸ। ਪਰ ਕਈ ਬੰਦੇ ਆ ਜਿਹੜੇ ਮਾੜਾ ਮੋਟਾ ਕੰਮ ਕਰਕੇ ਕਹਿੰਦੇ ਵੀ ਅਸੀਂ ਕੋਈ ਐਵੇਂ ਨਕਲੀ ਨੁਕਲੀ ਵਾਲਾ ਕੰਮ ਗਿਆ। ਜਿਹੜੀਆਂ ਐਲਐਮਆਈ ਉਹ ਤਾਂ ਜਮੇ ਲੱਗਣੋਂ ਬੰਦ ਹੋ ਗਈਆਂ, ਜੇ ਲੱਗਦੀਆਂ ਨੇ ਉਹ ਹਾਈ ਵੇਜਿਸ ਵਾਲੀਆਂ ਲੱਗਦੀਆਂ। ਹਾਈ ਵੇਜਿਸ ਵਾਲੀਆਂ ਵੀ ਅੱਜ ਕੱਲ੍ਹ ਬੰਦ ਦੇ ਕਤਾਰ ਤੇ ਨੇ, ਕਿਉਂਕਿ ਉਹਦੇ ਵਿੱਚ ਵੀ ਬਹੁਤ ਸਾਰੀਆਂ ਪ੍ਰੋਬਲਮਾਂ ਆਈਆਂ ਸੀਗੀਆਂ।
ਫਿਰ ਇਸ ਕਰਕੇ ਤੁਹਾਨੂੰ ਜੇ ਤੁਹਾਨੂੰ ਇੱਕ ਕੰਮ ਵਧੀਆ ਆਉਂਦਾ ਤਾਂ ਤੁਸੀਂ ਉਹਦੇ ਵਿੱਚ ਪੀਆਰ ਹੋ ਸਕਦੇ ਹੋ, ਕਿਉਂਕਿ ਇਹਨਾਂ ਨੇ ਹੁਣ ਸਕਿੱਲ ਵਰਕ ਵਾਲੇ ਸਾਰੇ ਬੰਦੇ ਚੱਕਣੇ ਨੇ ਜਿਨ੍ਹਾਂ ਦੇ ਕੋਲ ਸਕਿੱਲ ਆ ਕੋਈ। ਤੇ ਜੇ ਤੁਸੀਂ ਕੋਈ ਸਕਿੱਲ ਤੋਂ ਬਿਨਾ ਪੀਆਰ ਹੋਣਾ ਚਾਹੁੰਦੇ ਹੋ ਤਾਂ ਮਿੱਤਰੋ, ਮੂਵ ਵੀ ਅੱਜ ਕੱਲ ਮੂਵ ਵੀ ਨਹੀਂ ਹੋ ਸਕਦੇ ਤੁਸੀਂ, ਕਿਉਂਕਿ ਮੂਵ ਹੋਣ ਵਾਸਤੇ ਵੀ ਤੁਹਾਨੂੰ ਕੋਈ ਅੱਜ ਕੱਲ ਪ੍ਰੋਵਿੰਸ ਨਹੀਂ ਦੇ ਰਿਹਾ ਵੀ ਜਾ ਕੇ ਤੁਹਾਨੂੰ ਪੀਆਰ ਦੇ ਦੂਗਾ। ਉੱਥੇ ਵੀ ਅੱਜ ਕੱਲ ਬਹੁਤ ਜ਼ਿਆਦਾ ਕੰਪੀਟੀਸ਼ਨ ਵਧਿਆ ਹੋਇਆ। ਇਸ ਕਰਕੇ ਜੇ ਤੁਸੀਂ ਇਹਨਾਂ ਕੰਮਾਂ ਦੇ ਵਿੱਚ ਜਾਓਗੇ ਤਾਂ ਤੁਸੀਂ ਪੱਕਾ ਪੀਆਰ ਹੋਵੋਗੇ। ਫੇਰ ਗੱਲ ਕਰਦੇ ਆ ਮਿੱਤਰੋ, ਅੱਜ ਕੱਲ ਸਰੀ ਦੇ ਵਿੱਚ ਕਿਵੇਂ ਸਿਸਟਮ ਚੱਲ ਰਿਹਾ। ਹੁਣ ਅਸੀਂ ਸਰੀਓਂ ਆਏ ਆ ਨਾ, ਸਰੀ ਦੇ ਵਿੱਚ ਜਿਹੜੀ ਗੱਲਬਾਤ ਹੋਈ ਆ ਉਹ ਵੀ ਤੁਹਾਨੂੰ ਦੱਸਦੇ ਹਾਂ। ਸਰੀ ਦੇ ਵਿੱਚ ਕਈ ਬੰਦੇ ਜਿਵੇਂ ਮੰਨ ਲਓ ਵੀ ਹੁਣ ਜਾਂਦੇ ਨੇ ਮਿੱਤਰੋ, ਉੱਥੇ ਕੰਮਕਾਰ ਬਹੁਤ ਘਟੇ ਹੋਏ ਨੇ। ਆਲੇ ਦੁਆਲੇ ਵਾਲੇ ਪਾਸਿਆਂ ਤੇ ਮਾੜਾ ਮੋਟਾ ਕੰਮ ਹੈਗਾ, ਪਰ ਉੱਥੇ ਵੀ ਕੋਈ ਤੁਹਾਨੂੰ ਕੰਮ ਸਿਖਾ ਕੇ ਜਾਂ ਦੇ ਕੇ ਰਾਜੀ ਨਹੀਂ ਹੈਗਾ, ਕਿਉਂਕਿ ਅਗਲੇ ਨੂੰ ਐਂ ਹੁੰਦਾ ਕੰਪੀਟੀਸ਼ਨ ਵੱਧਦਾ ਹੈਗਾ, ਕਿਉਂਕਿ ਪਹਿਲਾਂ ਹੀ ਉੱਥੇ ਬਹੁਤ ਜ਼ਿਆਦਾ ਕੰਪੀਟੀਸ਼ਨ ਵਧਿਆ ਹੋਇਆ ਹੈਗਾ, ਉਹ ਵੀ ਸਕਿੱਲ ਵਰਕ ਦੇ ਵਿੱਚ। ਇਸ ਕਰਕੇ ਜੇ ਤੁਸੀਂ ਸਕਿੱਲ ਵਰਕ 'ਚ ਪੀਆਰ ਹੋਣਾ ਚਾਹੁੰਦੇ ਹੋ ਤਾਂ ਕੋਸ਼ਿਸ਼ ਕਰੋ ਵੀ ਸਰੀ ਦੇ ਵਿੱਚ ਨਾ ਰਹਿ ਕੇ ਤੁਸੀਂ ਹੋਮੋ, ਉੱਥੋਂ ਤੁਸੀਂ ਕੰਮ ਸਿੱਖ ਕੇ ਗਾਹਾਂ ਕਿਸੇ ਹੋਰ ਪ੍ਰੋਵਿੰਸ ਦੇ ਵਿੱਚ ਜਾਵੋ, ਜਿਵੇਂ ਕਿ ਅਲਬਰਟਾ ਬਹੁਤ ਜ਼ਿਆਦਾ ਸਕਿੱਲ ਵਾਲੇ ਬੰਦਿਆਂ ਨੂੰ ਪੀਆਰ ਕਰਨ ਨੂੰ ਫਿਰਦਾ ਗਾ ਹੁਣ ਆਉਣ ਵਾਲੇ ਸਮੇਂ 'ਚ, ਜਾਂ ਫਿਰ ਸਸਕੈਚੁਅਨ, ਇਹੋ ਜਿਹੀਆਂ ਪ੍ਰੋਵਿੰਸਾਂ, ਵਿਨੀਪੈਗ, ਇਹੋ ਜਿਹੀਆਂ ਪ੍ਰੋਵਿੰਸਾਂ 'ਚ ਜਾਓ, ਜਾਂ ਇੱਦੂ ਵੀ ਹੋਰ ਜਿਵੇਂ ਤੁਸੀਂ ਨੋਵਾ ਸਕੋਸ਼ੀਆ ਵਾਲੇ ਪਾਸੇ ਜਾ ਸਕਦੇ ਹੋ, ਕਿਉਂਕਿ ਉੱਥੇ ਬੰਦਿਆਂ ਦੀ ਲੋੜ ਜ਼ਿਆਦਾ ਹੈਗੀ। ਪਰ ਜੇ ਤੁਸੀਂ ਸਰੀ ਦੇ ਵਿੱਚ ਹੀ ਭਾ ਬੈਠ ਕੇ ਕਹਿੰਦੇ ਹੋ ਵੀ ਅਸੀਂ ਸਟੀਲ ਫਰੇਮਰ ਆ ਜਾਂ ਆਏ ਆ ਜਾਂ ਆਏ ਆ, ਤੁਹਾਡਾ ਉੱਥੇ ਹੀ ਡਰਾਅ ਆ ਜੇ, ਤਾਂ ਮਿੱਤਰ ਉੱਥੇ ਚਾਂਸ ਔਖਾ, ਕਿਉਂਕਿ ਉੱਥੇ ਕੰਪੀਟੀਸ਼ਨ ਬਹੁਤ ਜ਼ਿਆਦਾ ਹੈਗਾ। ਬੀਸੀ ਦੇ ਆਉਣ ਵਾਲੇ ਸਮਿਆਂ ਦੇ ਵਿੱਚ ਹੋਰ ਜ਼ਿਆਦਾ ਮਾੜੇ ਹਾਲਾਤ ਹੋਣ ਵਾਲੇ ਨੇ, ਕਿਉਂਕਿ ਕੰਪੀਟੀਸ਼ਨ ਇੱਕੋ ਹੀ ਥਾਂ ਤੇ ਲੋਕ ਇਕੱਠੇ ਹੋਈ ਜਾ ਰਹੇ ਨੇ, ਤਾਂ ਉੱਥੇ ਕੰਮ ਬਹੁਤ ਘਟਿਆ ਹੋਇਆ। ਕਨੇਡਾ ਹੋਰ ਬਹੁਤ ਵੱਡਾ ਹੈਗਾ ਜਦੋਂ ਆਪਾਂ ਦੇਖਦੇ ਹਾਂ, ਪਰ ਲੋਕ ਇੱਕੋ ਥਾਂ ਤੇ ਇਕੱਠੇ ਹੋਈ ਜਾ ਰਹੇ ਆ। ਜੇ ਤੁਸੀਂ ਇਹ ਕੰਮ ਕੋਈ ਵੀ ਸਿੱਖ ਕੇ ਬਾਹਰ ਅਲਬਰਟਾ ਵਾਲੇ ਪਾਸੇ ਆ ਜਾਓ ਤਾਂ ਤੁਹਾਨੂੰ ਤੁਹਾਡਾ ਪੱਕਾ ਪੀਆਰ ਦੇ ਫੁੱਲ ਚਾਂਸ ਬਣਦੇ ਨੇ ਮਿੱਤਰੋ। ਬਾਕੀ ਕਿਵੇਂ ਲੱਗੀ ਤੁਹਾਨੂੰ ਵੀਡੀਓ ਜਰੂਰ ਦੱਸਿਓ, ਤੇ ਆਪਾਂ ਆਉਣ ਵਾਲੇ ਸਮੇਂ 'ਚ ਵੀਡੀਓ ਪਾਉਂਦੇ ਰਹਾਂਗੇ। ਤੇ ਕੋਸ਼ਿਸ਼ ਕਰਿਓ ਵੀ ਜਦੋਂ ਹੁਣ ਤੁਸੀਂ ਆਉਣਾ ਜੇ ਕਿਸੇ ਬੰਦੇ ਨੇ ਜਾਂ ਕੋਈ ਬੰਦਾ ਮੇਰੀ ਕਨੇਡਾ 'ਚ ਵੀਡੀਓ ਦੇਖ ਰਿਹਾ, ਤਾਂ ਥੋੜਾ ਜਿਹਾ ਘਣੀ ਵਸੋਂ 'ਚੋਂ ਨਿਕਲ ਕੇ ਥੋੜੀ ਜਿਹੀ ਘੱਟ ਵਸੋਂ ਵਾਲੇ ਪਾਸੇ ਨੂੰ ਜਾਓ, ਜਿੱਥੇ ਤੁਹਾਡੇ ਪੀਆਰ ਦੇ ਚਾਂਸ ਵਧਣ। ਚਲੋ ਚੰਗਾ ਜੀ, ਸਤਿ ਸ਼੍ਰੀ ਅਕਾਲ।